ਤਾਂ ਸੁਖਵਿੰਦਰ ਸਿੰਘ ਕਲਕੱਤਾ ਦੀ ਜਿਹੜੀ ਡੈੱਡ ਬੋਡੀ ਨੂੰ ਲੈ ਕੇ ਜਾਇਆ ਜਾ ਰਿਹਾ, ਉਸਦੇ ਸਰੀਰ ਨੂੰ ਲੈ ਕੇ ਜਾ ਰਿਹਾ। ਤਾਂ ਸਾਹਮਣੇ ਦੀ ਤਸਵੀਰ ਤੁਹਾਨੂੰ ਦਿਖਾ ਦਿਆਂ ਮੈਂ, ਤਾਂ ਬਹੁਤ ਮੰਦਭਾਗੀ ਹੈ ਕਿਉਂਕਿ ਪੰਜਾਬ ਦੀ ਗੱਲ ਕਰਨ ਵਾਲਾ ਸੁਖਵਿੰਦਰ ਸਿੰਘ ਕਲਕੱਤਾ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਹਰ ਇੱਕ ਅੱਖ ਨਮ ਹੈ। ਤਾਂ ਸੁਖਵਿੰਦਰ ਸਿੰਘ ਕਲਕੱਤਾ ਨੂੰ ਲੈ ਕੇ ਜਾਇਆ ਜਾ ਰਿਹਾ। ਸੁਖਵਿੰਦਰ ਸੀ ਜਿਹੜਾ ਪੰਜਾਬ ਦੀ ਗੱਲ ਕਰਦਾ ਸੀ, ਜਿਹੜਾ ਅਕਸਰ ਹੀ ਕਹਿੰਦਾ ਸੀ ਮੈਂ ਆਪਣੀ ਪਿੰਡ ਲਈ ਮਰ ਸਕਦਾ।
ਆਪਦੇ ਘਰੋਂ ਪੈਸੇ ਲਾ ਲਾ ਕੇ ਇਹਨੇ ਪੰਚਾਇਤ ਘਰ ਬਣਾਇਆ ਏਡਾ ਵੱਡਾ, ਪਿੰਡ ਦੀ ਸ਼ਾਨ ਸੀਗਾ ਬੰਦਾ ਇਹ।
ਜਿਹੜੀ ਘੜੀ ਚੁੱਭਦਾ ਸੀ ਉਹ Labh Singh ugeke ਤੋਂ ਸਾਰੇ ਹਲਕੇ 'ਚ ਨਹੀਂ ਉਹ ਕੁਝ ਬਣਿਆ ਜਿਹੜਾ ਬੰਦੇ ਨੇ ਬਣਾਦਾ ਸੀ, ਜਿਹੜਾ ਬੰਦੇ ਨੇ ਬਣਾਦਾ Labh Singh ugeke, ਇਹਦਾ ਕਤਲ ਦਾ ਜ਼ਿੰਮੇਵਾਰ ਉਹੀ ਆ।
ਆ ਬਰੋਟੇ ਨਾਲ ਬੰਨ ਕੇ ਗੋਲੀ ਮਾਰਨੀ ਚਾਹੀਦੀ ਆ।
ਲਾਭ ਸਿੰਘ ugeke ਨੇ ਮਰਵਾਇਆ ਇਹਨੂੰ। ਓਏ ਇਹ ਬੰਦਾ ਕੁਛ ਨਹੀਂ ਕਰ ਰਿਹਾ, ਇਹ ਨਸ਼ੇੜੀ ਸੀ ਯਾਰ, ਹਜ਼ਾਰ ਰੁਪਏ ਪਿੱਛੇ ਵਿਕਣ ਵਾਲਾ ਬੰਦਾ ਸੀ ਇਹ। ਐਮਐਲਏ ਨੇ ਮਰਵਾਇਆ ਬਈ ਇਹ ਬੰਦੇ ਨੂੰ, ਐਮਐਲਏ ਨੇ ਮਰਵਾਇਆ।
ਸਰੇਆਮ ਦੇਖੋ, ਜੋ ਬੋਲਦਾ ਸੀ ਆਪਣੀ ਸੱਚ ਤੇ ਬੋਲਦਾ ਸੀਗਾ। ਸੱਚ ਤੇ ਬੋਲ ਕੇ ਦੇਖੋ ਵੀ ਇੱਕਦਮ ਮਰਡਰ ਕਿਵੇਂ ਹੁੰਦਾਗਾ। ਜਿਹੜਾ ਬੰਦਾ ਸਾਰਾ ਦਿਨ ਧਰਨਿਆਂ ਦੇ ਵਿੱਚ ਜਾਂਦਾ, ਫਿਰ ਵੀ ਇੱਕਦਮ ਉਹਦਾ ਕਤਲ ਕਿਵੇਂ ਹੁੰਦਾ? ਇਹਦੇ ਪਿੱਛੇ ਕੋਈ ਨਾ ਕੋਈ ਰਾਜ਼ ਹੈਗਾ।
ਇੱਕ ਵੀਰੇ ਇੱਕ ਇਹੋ ਜਿਹਾ ਪੰਜਾਬ ਤੋਂ ਪਹਿਲਾ ਸਰਪੰਚ ਆਉਣਾ ਜਿਹਨੇ ਸਰਕਾਰ ਤੋਂ ਤੀਹ ਚਾਲੀ ਲੱਖ ਰੁਪਇਆ ਲੈਣਾ ਹੋਊਗਾ, ਜਿਹੜਾ ਆਪਦੇ ਪੱਲਿਓਂ ਲਈ ਬੈਠਾ ਸੀ।
ਸੁਖਵਿੰਦਰ ਨੇ ਬਣਾਇਆ ਸੀ।
ਚਲੋ
ਇਹ ਲੋਕਾਂ ਦੀ ਬਹਿਬਤ ਸੀ ਬਸ, ਲੀਡਰਾਂ ਦੀ ਤੇ ਵਿੱਚ ਸਾਡੇ ਪਿੰਡ ਦੇ ਕੁਝ ਕੁੱਤੇ ਬੰਦੇ ਸੀਗੇ, ਵਿੱਚ ਸਰਕਾਰਾਂ ਲੱਗੀਆਂ, ਇਹ ਭੈਣ ਚੋਦਾਂ ਨੇ ਮਰਵਾਇਆ ਉਹ।
ਨਹੀਂ ਬਾਈ, ਇਦੂ ਅੱਜ ਤੋਂ ਸਾਲ ਪਹਿਲਾਂ ਵੀ ਇਹ ਤੇ ਅਟੈਕ ਹੋਣ ਲੱਗਿਆ ਸੀ, ਜੋ ਕਿ ਇੱਥੇ ਪਿੰਡ ਦੀ ਬੰਦੇ ਸੀਗੇ ਇਹਨੂੰ ਮਾਰਨ ਲਈ, ਉਹਨਾਂ ਤੋਂ ਅਸਲਾ ਫੜਿਆ ਗਿਆ ਸੀ, ਮੱਲੀਆਂ ਦਾ ਬੰਦਾ ਸੀ। ਹਾਂ, ਉਦੋਂ ਉਦੋਂ ਘੱਟੋ ਘੱਟ ਚਾਰ ਪੰਜ ਰਾਫਲਾਂ ਫੜੀਆਂ ਗਈਆਂ ਉਹਨਾਂ ਤੋਂ, ਤਿੰਨ ਸੌ ਪੰਦਰਾਂ ਬੋਰ ਸੀ ਹੋਰ ਵੀ।
ਸੱਦ ਕੇ ਮਾਰਦਾ ਵੀ ਤੈਨੂੰ ਮਾਰਨਾ ਦੁੱਖ ਨਹੀਂ ਆਉਂਦਾ, ਧੋਖੇ ਨਾਲ ਮਾਰਤਾ ਜੱਟ, ਧੋਖੇ ਨਾਲ ਮਾਰਤਾ, ਸੱਦ ਕੇ ਮਾਰਦਾ ਦੁੱਖ ਨਹੀਂ ਆਉਂਦਾ।
ਤਾਂ ਸੁਖਵਿੰਦਰ ਸਿੰਘ ਕਲਕੱਤਾ ਦੀ ਜਿਹੜੀ ਡੈੱਡ ਬੋਡੀ ਨੂੰ ਲੈ ਕੇ ਜਾਇਆ ਜਾ ਰਿਹਾ, ਉਸਦੇ ਸਰੀਰ ਨੂੰ ਲੈ ਕੇ ਜਾ ਰਿਹਾ ਜਾ ਰਿਹਾ। ਇੱਕ ਪਾਸੇ ਲੋਕ ਨੇ, ਤਾਂ ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ ਜੇ, ਕਿਉਂਕਿ ਇਹ ਉਹ ਸਰਪੰਚ ਨੇ ਜਿਹੜੇ ਪੰਜਾਬ ਦੇ ਲਈ ਗੱਲ ਕਰਦੇ ਰਹੇ ਨੇ, ਪੂਰੇ ਪਿੰਡ ਦੀ ਨਹੀਂ ਪੂਰੇ ਪੰਜਾਬ ਦੀ ਗੱਲ ਕਰਦੇ ਰਹੇ ਨੇ, ਪੰਜਾਬ ਦੇ ਹਰ ਮੁੱਦੇ ਤੇ ਗੱਲ ਕਰਦੇ ਰਹੇ ਨੇ। ਉਹ ਸਰਪੰਚ ਨੇ। ਸਾਹਮਣੇ ਜਿਹੜੀ ਸੁਖਵਿੰਦਰ ਦੀ ਕਲਕੱਤਾ ਦੀ ਜਿਹੜੀ ਡੈੱਡ ਬੋਡੀ ਉਹਨੂੰ ਬਾਹਰ ਲੈ ਕੇ ਆਇਆ ਜਾ ਰਿਹਾ, ਪੁਲਿਸ ਹੈ ਜਿਹੜੀ ਉਹ ਲੱਗੀ ਹੋਈ ਆ। ਦੂਜੇ ਪਾਸੇ ਪਿੰਡ ਦੇ ਲੋਕ ਨੇ ਜਿਹੜੇ ਲਗਾਤਾਰ ਇਨਸਾਫ ਦੀ ਮੰਗ ਕਰ ਰਹੇ ਨੇ। ਤਾਂ ਸਾਹਮਣੇ ਦੀ ਤਸਵੀਰ ਤੁਹਾਨੂੰ ਦਿਖਾ ਦਿਆਂ ਮੈਂ, ਤਾਂ ਬਹੁਤ ਮੰਦਭਾਗੀ ਹੈ ਕਿਉਂਕਿ ਪੰਜਾਬ ਦੀ ਗੱਲ ਕਰਨ ਵਾਲਾ ਸੁਖਵਿੰਦਰ ਸਿੰਘ ਕਲਕੱਤਾ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਹਰ ਇੱਕ ਅੱਖ ਨਮ ਹੈ। ਤਾਂ ਸੁਖਵਿੰਦਰ ਸਿੰਘ ਕਲਕੱਤਾ ਨੂੰ ਲੈ ਕੇ ਜਾਇਆ ਜਾ ਰਿਹਾ, ਜਿਹੜੇ ਮੁਰਦਾਬਾਦ ਦੇ ਵੀ ਨਾਅਰੇ ਲਾ ਰਹੇ ਨੇ। ਤਾਂ ਇਸ ਵਕਤ ਹਾਲਾਤ ਵੇਖ ਸਕਦੇ ਹੋ ਤੁਸੀਂ, ਲਗਾਤਾਰ ਸਹਿਣਾ ਤੋਂ ਲਗਾਤਾਰ ਦਿਖਾ ਰਿਹਾ। ਆਪਣੇ ਸਹਾਇਕ ਨੂੰ ਕਹੂੰਗਾ ਵੀ ਹਾਲਾਤ ਦਿਖਾ ਦਿਓ, ਹਾਲਾਤ ਦਿਖਾ ਦਿਓ, ਸਹਾਇਕ ਨੂੰ ਕਹੂੰਗਾ। ਸੁਖਵਿੰਦਰ ਸੀ ਜਿਹੜਾ ਪੰਜਾਬ ਦੀ ਗੱਲ ਕਰਦਾ ਸੀ, ਜਿਹੜਾ ਅਕਸਰ ਹੀ ਕਹਿੰਦਾ ਸੀ ਮੈਂ ਆਪਣੀ ਪਿੰਡ ਲਈ ਮਰ ਸਕਦਾ। ਸੁਖਵਿੰਦਰ ਜਿਹੜਾ ਲੈ ਕੇ ਜਾਇਆ ਜਾ ਰਿਹਾ, ਮੈਂ ਇੱਧਰ ਦੀ ਸਹਿਯੋਗੀ ਨੂੰ ਕਹਾਂਗਾ ਇੱਧਰ ਦੀ ਆ ਕੇ, ਕੈਮਰਾਮੈਨ ਨੂੰ ਕੈਮਰਾਮੈਨ ਨੂੰ ਕਹੂੰਗਾ ਇੱਧਰ ਦੀ ਆ ਕੇ ਜਿਹੜੀ ਤਸਵੀਰ ਦਿਖਾਈ ਜਾਵੇ। ਤਾਂ ਤਾਂ ਜਿਹੜਾ ਲੈ ਕੇ ਜਾਇਆ ਜਾ ਰਿਹਾ, ਲਗਾਤਾਰ ਤਸਵੀਰ ਤੁਹਾਨੂੰ ਦਿਖਾ ਰਿਹਾ।
ਸੁਖਵਿੰਦਰ ਸਿੰਘ ਕਲਕੱਤਾ ਇਸ ਦੁਨੀਆ ਨੂੰ ਅਲਵਿਦਾ ਆਖਿਆ, ਉਹਨਾਂ ਦੀ ਜਿਹੜੀ ਡੈੱਡ ਬੋਡੀ ਉਹ ਲੈ ਕੇ ਜਾਈ ਜਾ ਰਹੀ ਹੈ। ਤਾਂ ਇੱਧਰ ਦੀ ਤਸਵੀਰ ਦਿਖਾ ਦੇਣਾ ਤੁਹਾਨੂੰ, ਮੈਂ ਤਸਵੀਰ ਲਗਾਤਾਰ ਦਿਖਾ ਦੇਣਾ। ਬਾਈ ਬਾਈ ਇਹ ਇਹਦੇ ਵਰਗਾ ਸਰਪੰਚ
ਨਹੀਂ ਮਿਲਣਾ ਬਾਈ, ਨਹੀਂ ਮਿਲਣਾ, ਕਦੇ ਵੀ ਨਹੀਂ ਮਿਲਣਾ। ਆਪਦੇ ਘਰੋਂ ਪੈਸੇ ਲਾ ਲਾ ਕੇ ਇਹਨੇ ਪੰਚਾਇਤ ਘਰ ਬਣਾਇਆ ਐਡਾ ਵੱਡਾ, ਪਿੰਡ ਦੀ ਸ਼ਾਨ ਸੀਗਾ ਬੰਦਾ ਇਹ, ਬਹੁਤ ਨੇਕ ਬੰਦਾ ਸੀਗਾ, ਪਰ ਇਹ ਜਿਹਾ ਬੰਦਾ ਨਹੀਂ ਮਿਲਣਾ ਜੱਗ ਤੇ।
ਪੰਚਾਇਤੀ ਘਰੀ ਜੁਬਦਾ ਸੀ ਇਹਦੇ ਕੋਲੇ, ਇੱਥੇ ਪੰਚਾਇਤੀ ਘਰੀ ਜੁਬਦਾ ਸੀ ਉਹ Labh Singh ugeke ਤੋਂ ਸਾਰੇ ਹਲਕੇ 'ਚ ਨਹੀਂ ਉਹ ਕੁਝ ਬਣਿਆ ਜਿਹੜਾ ਬੰਦੇ ਨੇ ਬਣਾਦਾ ਸੀ, ਜਿਹੜਾ ਬੰਦੇ ਨੇ ਬਣਾਦਾ Labh Singh ugeke, ਇਹਦਾ ਕਤਲ ਦਾ ਜ਼ਿੰਮੇਵਾਰ ਉਹੀ ਆ, ਮਰਵਾਈ ਉਹਨੇ ਆ।
ਬਾਈ ਕੀ ਹੋਣਾ ਚਾਹੀਦਾ ਜਿਹੜੇ ਸੁਖਵਿੰਦਰ ਦੇ ਕਾਤਲ ਨੇ?
ਉਹਨਾਂ ਨੂੰ ਭਾਈ ਫਾਹਾ ਹੋਣਾ ਚਾਹੀਦਾ।
ਆ ਬਰੋਟੇ ਨਾਲ ਆ ਬਰੋਟੇ ਨਾਲ ਬੰਨ ਕੇ ਗੋਲੀ ਮਾਰਨੀ ਚਾਹੀਦੀ ਆ। ਹਾਂ, ਬਸ ਇਹੀ ਹੋਣਾ ਚਾਹੀਦਾ।
ਇਹ ਕੰਮ ਸਾਰਾ Labh Singh ugeke ਦਾ ਕੰਮ ਆ, ਹੋਰ ਕਿਸੇ ਦਾ ਨਹੀਂ ਕੰਮ, ਉਹਨੇ ਮਰਵਾਇਆ ਬੰਦਾ।
Labh Singh ugeke.
ਮੈਂ ਸਾਬਕਾ ਸਰਪੰਚ ਸਰਜੀਤ ਸਿੰਘ ਸੀਤਾ ਮੋੜ ਲਾਪੇ ਤੋਂ, ਮੇਰੇ ਨਾਲ ਸੀ ਸਰਪੰਚ ਪਿਛਲੀ ਵਾਰ।
ਅੱਛਾ, ਤਾਂ ਬਈ ਪਿੱਛੇ ਜੇ ਇਹਨਾਂ ਦੀ ਵੀਡੀਓ ਵੀ ਵਾਇਰਲ ਹੋਈ ਸੀ ਸਰਪੰਚ ਸਾਹਿਬ ਦੀ Labh Singh ugeke ਦੇ ਨਾਲ।
ਹਾਂਜੀ। ਹਾਂ ਹਾਂ ਜੀ।
ਮਰਵਾਇਆ Labh Singh ugeke ਨਹੀਂ ਮਰਵਾਇਆ ਇਹਨੂੰ। ਓਏ ਇਹ ਬੰਦਾ ਕੁਛ ਨਹੀਂ ਕਰ ਰਿਹਾ, ਨਸ਼ੇੜੀ ਸੀ ਯਾਰ, ਹਜ਼ਾਰ ਰੁਪਏ ਪਿੱਛੇ ਵਿਕਣ ਵਾਲਾ ਬੰਦਾ ਸੀ ਇਹ। ਐਮਐਲਏ ਨੇ ਮਰਵਾਇਆ ਬਈ ਇਹ ਬੰਦੇ ਨੂੰ, ਐਮਐਲਏ ਨੇ ਮਰਵਾਇਆ।
ਬਾਈ ਕੋਈ ਪੰਜਾਬ ਦੀ ਗੱਲ ਕਰੂਗਾ ਫੇਰ ਇਹਦੇ ਵਾਂਗੂ ਖੁੱਲ ਕੇ ਲੱਗਦਾ?
ਬਾਈ ਨਹੀਂ ਕਰਦਾ ਕੋਈ, ਬਾਈ ਨਹੀਂ ਕਰਦਾ।
ਜਿਹੜੇ ਬੰਦੇ ਨੇ ਮਾਰਿਆ ਨਾ, ਉਹਦੇ ਕੋਲ ਦਸ ਹਜ਼ਾਰ।
ਬਾਈ ਕਿਵੇਂ
ਹੋਇਆ? ਦੇਖੋ ਬਾਈ ਜੀ, ਸਰੇਆਮ ਦੇਖੋ, ਜੋ ਬੋਲਦਾ ਸੀ ਆਪਣੀ ਸੱਚ ਤੇ ਬੋਲਦਾ ਸੀਗਾ, ਸੱਚ ਤੇ ਬੋਲ ਕੇ ਦੇਖੋ ਵੀ ਇੱਕਦਮ ਮਰਡਰ ਕਿਵੇਂ ਹੁੰਦਾਗਾ। ਜਿਹੜਾ ਬੰਦਾ ਸਾਰਾ ਦਿਨ ਧਰਨਿਆਂ ਦੇ ਵਿੱਚ ਜਾਂਦਾ, ਫੇਰ ਵੀ ਇੱਕਦਮ ਉਹਦਾ ਕਤਲ ਕਿਵੇਂ ਹੁੰਦਾ? ਇਹਦੇ ਪਿੱਛੇ ਕੋਈ ਨਾ ਕੋਈ ਰਾਜ਼ ਹੈਗਾ ਹੈਗਾ ਹੈਗਾ।
ਬਾਈ ਜਿਹੜਾ ਜਿਹੜਾ ਲੋਕਾਂ ਦਾ ਚਹੇਤਾ ਸੀ, ਉਹ ਐਡੀ ਛੇਤੀ ਕੀ ਨਫ਼ਰਤ ਹੋ ਸਕਦੀ ਹੈ ਵੀ ਉਹਦੇ ਕੋਈ ਫੈਰ ਮਾਰ ਦੂਗਾ?
ਭਰਾ ਜੀ ਦੇਖੋ, ਸੱਚੀ ਗੱਲ ਹਰੇਕ
ਬੋਲੋ ਕੀ ਹੈ ਨਹੀਂ, ਪੰਜ ਸਾਲ ਉਹ ਸਰਕਾਰ ਸੁੱਤ ਗਈ, ਉਹਦਾ ਪਤਾ ਨਹੀਂਗਾ ਜੋ ਛਾਂ ਨੇ ਪੰਗਾ ਤੇ ਹੱਲਾ ਬਣਾ ਕੇ ਚੋਲਣ ਕਿਹਾ ਪਰਚਾ ਕਰਾਉਂ ਉਤਰਦੇ ਮੈਂ ਉਹ ਮਰਵਾਇਆ ਉਹਨੇ ਆ, ਕਿਹੜਾ ਲੋਕ ਤੋਂ ਉਹਨੇ ਮਰਵਾਇਆਗਾ।
ਬਾਈ ਕੌਮ ਦੀ ਕੋਈ ਗੱਲ ਕਰੂਗਾ, ਪੰਜਾਬ ਦੀ ਗੱਲ ਕਰੂਗਾ?
ਨਾਲ ਕਹਿ ਕੇ ਬੋਲਿਆ ਸੀ, ਜਿੱਥੇ ਮਰਜ਼ੀ ਦਾ ਵੇਖੋ, ਉਹਨੇ ਮਰਵਾਇਆ।
ਬੋਲਦਾ ਉਹਦਾ ਹੀ ਮਰਡਰ ਹੁੰਦਾ ਜਿਹੜਾ
ਮੈਂ ਕਰਕੇ ਲਾਣੇ
ਹਰੇਕ ਨਾਲ ਖੜਦਾ ਸੀ।
ਕੌਮ ਵਿੱਚ ਨਹੀਂ ਕਦੇ ਆਊਗੀ, ਕੌਮ ਕਿਸੇ ਵਿੱਚ ਨਹੀਂ ਆਊਗੀ ਜੋ ਉਹ ਹੋ ਰਿਹਾ ਨਾ।
ਕੋਈ ਚੱਕਰ ਨਹੀਂ ਸੀ ਇਹਦਾ, ਪਰ ਹੱਕ ਤੇ ਖੜਦਾ ਸੀ, ਹੱਕ
ਹੋ ਰਿਹਾ ਆ, ਉੱਥੋਂ ਬੋਲੋ
ਮੁਰਦਾਬਾਦ, ਮੁਰਦਾਬਾਦ।
ਕੌਣ ਤੇ ਕੌਮ ਦੀ ਗੱਲ ਕਰਨ ਵਾਲਾ ਹੁਣ ਕੌਮ ਦੀ ਗੱਲ ਕਰਨ ਹੈਗਾ ਕੋਈ? ਪਹਿਲਾਂ ਸਿੱਧੂ ਮੂਸੇਵਾਲਾ ਮਰਿਆ, ਦੀਪ ਸਿੱਧੂ ਮਰਿਆ, ਸਿੱਧੂ ਮੂਸੇਵਾਲਾ ਮਰਿਆ। ਦੇਖ ਕਰੋੜਾਪਤੀ ਸੀ ਦੀਪ ਸਿੱਧੂ ਪਿਓ, ਕਰੋੜਾਪਤੀ ਸੀਗਾ ਨਾ, ਕਰੋੜਾਪਤੀ ਪਿਓ ਸੀ ਉਹ, ਉਹਨੂੰ ਸਾਹ ਮਿਲਿਆ ਨਹੀਂ ਮਿਲਿਆ? ਦੀਪ ਸਿੱਧੂ ਮਰ ਗਿਆ, ਮੂਸੇਵਾਲਾ ਮਰ ਗਿਆ, ਕਲਕੱਤਾ ਮਰ ਗਿਆ। ਵੇਖ ਇਹਦੇ ਬਗੈਰ ਕੋਈ ਨਹੀਂ ਪ੍ਰਾਪਰਟੀ ਹੈ ਨੀ ਗੀ, ਇਹ ਗਰੀਬਾਂ ਹੱਕ ਖੜਦਾ ਸੀ। ਬੋਲੋ ਕਿਹੜੇ ਖੜਦਾ ਉਹਨੇ ਪੈਣ ਤੋਂ ਕੋਈ ਵੀ ਕਹੇ ਵੀ ਖੜਦਾ ਆਫਾਂ ਮੂਹਰੇ ਆਉਂਦਾਗਾ।
ਬਾਈ ਕਹਿੰਦੇ- ਬਾਈ
ਉਹਦਾ ਪਤਾ ਨਹੀਂ ਇਹਦਾ ਪੈਟਰੋਲ ਕਿਉਂ ਜਮਾ ਕਰਾਇਆ ਨੇ ਪੰਜ ਜੁੱਤਾ ਨੇ।
ਬਾਈ
ਪੈਟਰੋਲ ਪੁੱਛੋ ਵੀ ਜਮਾ ਕਰਾਇਆ।
ਬਾਈ ਕਹਿੰਦੇ ਸੈਣੇ ਨੇ ਆਪਦੇ ਘਰ ਵਿੱਚ ਕੁਝ ਨਹੀਂ ਸਵਾਰਿਆ, ਪਿੰਡ ਦੇ ਹਰ ਇੱਕ ਬੰਦੇ ਦੀ ਗੱਲ ਸੁਣਦਾ ਸੀ।
ਹਰ ਵੇ ਛੁੱਟਦਾ ਸੀ ਵੀਰੇ, ਸਾਰੇ ਪਿੰਡ ਦੇ ਨੇ ਇਹ ਪਿੰਡ ਦਾ ਹਵਾ ਬਣਾਤਾ, ਪੈਸਾ ਜਮਾ ਕਿਉਂ ਕਰਾਇਆ ਦਾ?
ਉਹ ਹਾਂ ਜਮਾ ਕੋ ਕਰਨਾ ਪੁੱਛੋ, ਇਹ ਵੀਡੀਓ ਆ ਰਹੀ ਆ ਮੇਰੇ ਗੱਲ ਕਰ, ਵੀਡੀਓ ਆ ਰਹੀ ਇਧਰ ਆ, ਵੀਡੀਓ ਕਰਾ ਤੇਰਾ ਇਧਰ ਪੁਲਿਸ ਵਾਲੇ ਪ੍ਰਾਨ ਕਰੀ ਯਾਰ, ਕਿਉਂ ਜਮਾ ਕਰਨਾ ਕਰਾ ਨਿਕਾਲ।
ਬਾਈ ਬਾਈ ਜੀ। ਤਾਂ ਤਾਂ ਲਗਾਤਾਰ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਦੇ ਵਿੱਚ ਗੁੱਸਾ, ਵਿਦਰੋਹ ਹੈ, ਕਿਉਂਕਿ ਸੁਖਵਿੰਦਰ ਸਿੰਘ ਕਲਕੱਤਾ ਨੇ ਜੋ ਇਸ ਪਿੰਡ ਲਈ ਕੀਤਾ, ਜੋ ਪੰਜਾਬ ਦੀ ਗੱਲ ਕਰਦੇ ਰਹੇ, ਅੱਜ ਉਹ
ਔਰ ਆਹ ਜਮਾ ਕਰਾ, ਪੈਣ ਧੱਕੇ ਨਾਲ ਮਰਵਾਇਆ।
ਤਾਂ ਬਾਈ ਲੱਗਦਾ ਕੋਈ ਸਹਿਣੇ ਵਰਗਾ ਕੋਈ ਵੀਰ ਹੋਊਗਾ ਇੱਥੇ ਜਾਂ ਫੇਰ
ਇਦੋਂ ਮੇਰੇ ਕੋਲ ਜੰਮੂ ਨਹੀਂ ਆ, ਵੀਹ ਸਾਲ ਨਹੀਂ ਜਾਂਦਾ, ਪੰਜਾਹ ਸਾਲ ਨਹੀਂ ਜਾਂਦਾ ਇਹਦੇ ਵਰਗਾ। ਪੰਜਾਹ ਸਾਲ ਪਿੱਛੇ ਪੈ ਗਿਆ ਛਾਣੇ ਪਿੰਡ। ਜੋ ਇਹਨੇ ਗੇਮ ਚੱਕੀ ਸਿੱਧੂ ਮੂਸੇ ਵਾਲੇ ਵਾਂਗੂ ਸਾਰੇ ਇੰਡੀਆ ਚੱਲ ਪਏ ਸੀ।
ਹੂੰ
ਇਹ ਲੋਕਾਂ ਦੀ ਬਹਿਤ ਸੀ ਬਸ ਲੀਡਰਾਂ ਦੀ ਤੇ ਵਿੱਚ ਸਾਡੇ ਪਿੰਡ ਦੇ ਕੋਈ ਕੁੱਤੇ ਬੰਦੇ ਸੀਗੇ ਵਿੱਚ ਸਰਕਾਰਾਂ ਲੱਗੀਆਂ, ਇਹ ਭੈਣ ਚੋਦਾਂ ਨੇ ਮਰਵਾਇਆ ਉਹ।
ਸਹਿਣੇ ਸਹਿਣ ਸਹਿ- ਸਹਿਣੇ ਦੇ ਕਾਤਲਾਂ ਨਾਲ ਕੀ ਹੋਣਾ ਚਾਹੀਦਾ?
ਉਹ ਮੈਂ ਕਹਿੰਦਾ ਫਾਰਸੀ ਕਹਿੰਦੇ ਹੋ, ਮੇਰੇ ਕੋਲ ਘੰਟਾ ਹਟ ਦੋ ਯਾਰ, ਇਹ ਘੰਟਾ ਹਟ ਦੋ ਰਾਤ ਤੇ ਰੱਬ ਮਾਰ ਦੀ।
ਕਿਵੇਂ
ਸਿੱਧੀ ਚੌਂਕ 'ਚ ਖੜਾ ਕੇ ਗੋਲੀ ਮਾਰਨ ਚਾਹੀਦੇ, ਕੱਲ ਹੋਰ ਕਿਸੇ ਮਾਂ ਬਾਪ ਮਰਵਾਉਣਗੇ।
ਮੁੰਡਾ ਨਸ਼ਾ ਨਹੀਂ ਕਰਦਾ ਜੀ ਕੋਈ, ਹੁਣ ਐਟੀ ਵਾਲਾ ਹੁਣ ਵੀ ਕਰਾ ਲਓਦਾ।
ਤੁਸੀਂ ਲਗਾਤਾਰ ਮੈਂ ਤੁਹਾਨੂੰ ਸਹਿਣੇ
ਉਹ ਮੈਡੀਕਲ ਭਰਾ ਕਨਾ ਰਿਹਾ ਦੇਖ, ਉਹ ਪੰਚਾਇਤ ਘਰ ਬਣਾਇਆ ਉਹਨੇ, ਉੱਥੇ ਕਹਿ ਰਿਹਾ ਵੀ ਮੇਰਾ ਹਾਂ ਕਿ ਮੈਡੀਕਲ ਮੇਰਾ ਕਰੋ, ਤੇ ਉੱਥੇ ਕਿੰਨੇ ਲੰਬੇ ਲਾਉਂਦਾ ਡੀਸੀ ਸਾਹਿਬ ਦਾ ਰਿਹਾ।
ਬਾਈ ਤਾਂ
ਭਾਈ ਸੱਦ ਕੇ ਮਾਰਦਾ, ਦੁੱਖ ਨਹੀਂ ਭਾਈ।
ਦੱਸੋ ਇੱਕ ਵੀ ਦੋ ਦੱਸੋ ਵੀ ਉਹ ਕੀ ਨੁਕਸ ਸੀਗਾ, ਕੋਈ ਦਵਾਈ ਖਾਂਦਾ ਸੀ ਉਹ? ਕਿਉਂ ਗਲਤ ਗੱਲ ਪਾ ਕੇ ਮਾਰਿਆ ਪੰਜਾਬ ਮੇਰੇ ਭਰਾ?
ਤਾਂ ਤਾਂ ਸੁਖਵਿੰਦਰ ਸਿੰਘ ਕਲਕੱਤਾ ਦੇ ਸਾਥੀ ਵੀ ਮੌਜੂਦ ਨੇ। ਲਗਾਤਾਰ ਤੁਸੀਂ ਸਾਡੀਆਂ ਇੰਟਰਵਿਊਆਂ 'ਚ ਇਹਨਾਂ ਨੂੰ ਦੇਖਿਆ ਵੀ ਹੋਣਾ। ਤਾਂ ਬਾਈ ਇੱਕ ਇੱਕ ਮਿੰਟ, ਜਦੋਂ ਬਾਈ ਇੰਟਰਵਿਊ ਕਰਦੇ ਸੀ ਤੁਸੀਂ ਨਾਲ ਹੁੰਦੇ ਸੀ, ਕਦੇ ਸੋਚਿਆ ਸੀ ਵੀ ਕੋਈ ਏਦਾਂ ਦੀ ਵਾਰਦਾਤ ਹੋ ਜੂਗੀ?
ਭਾਈ
ਨਹੀਂ ਬਾਈ, ਇਦੂ ਅੱਜ ਤੋਂ ਸਾਲ ਪਹਿਲਾਂ ਵੀ ਇਹ ਤੇ ਅਟੈਕ ਹੋਣ ਲੱਗਿਆ ਸੀ, ਜੋ ਕਿ ਇੱਥੇ ਪਿੰਡ ਦੀ ਬੰਦੇ ਸੀਗੇ, ਇਹਨੂੰ ਮਾਰਨ ਲਈ ਉਹਨਾਂ ਤੋਂ ਅਸਲਾ ਫੜਿਆ ਗਿਆ ਸੀ, ਮੱਲੀਆਂ ਦਾ ਬੰਦਾ ਸੀ।
ਹੂੰ
ਹਾਂ, ਉਦੋਂ ਉਦੋਂ ਘੱਟੋ ਘੱਟ ਚਾਰ ਪੰਜ ਰਫਲਾਂ ਫੜੀਆਂ ਗਈਆਂ ਉਹਨਾਂ ਤੋਂ, ਤਿੰਨ ਸੌ ਪੰਦਰਾਂ ਬੋਰ ਸੀ ਹੋਰ ਵੀ।
ਅੱਜ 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 ਤੁਹਾਡੇ ਨਾਲ ਗੱਲ ਹੋਈ, ਕਿਉਂਕਿ ਉਹ ਲਗਾਤਾਰ ਆਪਣੀ ਟੀਮ ਦੇ ਨਾਲ ਹੀ ਦਿਖਦਾ ਹੁੰਦਾ ਸੀ, ਅੱਜ ਕੋਈ ਤੁਹਾਡੇ ਨਾਲ ਗੱਲ ਹੋਈ ਉਹਦੀ?
ਅੱਜ ਬਾਈ ਮੈਨੂੰ ਹਾਂ ਮੈਨੂੰ ਘੱਟੋ ਘੱਟ ਡੇਢ ਵਜੇ ਮੈਨੂੰ ਫੋਨ ਆਇਆ, ਕਹਿੰਦਾ ਭਦੌੜ ਚੱਲ ਕੇ ਆਉਣਾ।
ਹੂੰ
ਮੈਂ ਵੀਰੇ ਮੈਂ ਜਾ ਨਹੀਂ ਸਕਦਾ, ਮੈਨੂੰ ਕੰਮ ਆ। ਕਹਿੰਦਾ ਚੱਲ ਕੋਈ ਗੱਲ ਨਹੀਂ।
ਹੂੰ
ਜਦੋਂ ਉਦੋਂ ਬਾਅਦ ਘੰਟੇ ਦੋ ਘੰਟਿਆਂ ਬਾਅਦ ਪਤਾ ਲੱਗਿਆ ਵੀ ਆਹ ਗੱਲਬਾਤ ਹੋ ਗਈ।
ਬਾਈ ਮਨ ਤੇ ਬੀਤੀ ਵੀ ਸ਼ਾਇਦ ਜੇ ਮੈਂ ਚੱਲ ਜਾਂਦਾ ਤਾਂ ਇਹ ਗੱਲ ਨਾ ਵਾਪਰਦੀ।
ਬਾਈ ਜ਼ਰੂਰ ਮੈਂ ਨਾਲ ਹੁੰਦਾ ਤਾਂ ਉਹ ਸਾਲਾ
ਭਰਾ ਪਤਾ ਕੀ ਗੱਲ ਸੀਗੀ?
ਧੋਖੇ ਨਾਲ ਮਾਰੇਗਾ ਬਾਈ, ਧੋਖੇ ਨਾਲ, ਧੋਖੇ ਨਾਲ ਮਾਰਦਾ, ਸਦਕੇ ਮਾਰਦਾ, ਦੁੱਖ ਨਹੀਂ।
ਲੌਂਡਾ ਬੰਦਾ ਸੀ ਬਾਈ, ਇੱਕ ਤਰ੍ਹਾਂ ਦਾ ਧੋਖਾ ਬੇਕਾਰ।
ਕਿਵੇਂ ਬਾਈ?
ਸਦਕੇ ਮਾਰਦਾ ਵੀ ਤੈਨੂੰ ਮਾਰਨਾ ਦੁੱਖ ਨਹੀਂ ਆਉਂਦਾ, ਧੋਖੇ ਨਾਲ ਮਾਰਤਾ ਜੱਟ, ਧੋਖੇ ਨਾਲ ਮਾਰਤਾ, ਸਦਕੇ ਮਾਰਦਾ, ਦੁੱਖ ਨਹੀਂ ਆਉਂਦਾ।
ਹੋਰ ਗੱਲ ਸੀ, ਉਹ ਭਰਾ ਨੇ ਕਦੇ ਬਾਹਰ ਲੜਾਈ ਕਰਨੀ ਚਾਹੁੰਦਾ ਨਹੀਂ ਸੀਗਾ, ਨਾ ਕਦੇ ਲੜਾਈ 'ਚ ਆਇਆ ਸੀ ਉਹ।
ਬਾਈ ਜੀ, ਜਿਹੜੇ ਪਿੰਡ ਦੇ ਬੰਦੇ ਨੂੰ ਪਤਾ ਲੱਗਦਾ।
ਸਿਆਸੀ ਜ਼ਰੂਰ ਸੀਗਾ, ਸਿਆਸੀ ਜ਼ਰੂਰ ਸੀਗਾ ਉਹ, ਪਰ ਖੜਦਾ ਹਰ ਇੱਕ ਨਾਲ ਸੀਗਾ ਭਰਾ ਉਹ, ਪਰ ਕਿਸੇ ਨਾਲ ਗਦਾਰੀ ਨਹੀਂ ਕਰਦਾ ਸੀ, ਪਰ ਗਦਾਰਾਂ ਨੇ ਮਾਰਤਾ।
ਬੰਦਾ ਬੇਈਮਾਨ ਹਾਂ।
ਸਿਆਸਤ ਵੀ ਆਪਦੇ ਪਿੰਡ ਦੇ ਲੋਕਾਂ ਦੇ ਭਲੇ ਵਾਸਤੇ।
ਮੇਰਾ ਸਿਆਸਤ ਤੋਂ ਕਰਨੇ ਭਲੇ ਬਾਤ ਤੇ ਕੋਈ ਛੱਪੜ ਨਹੀਂ ਬਣਾਇਆ ਸਾਡੇ ਪਿੰਡ ਦਾ, ਨਾਲਾ ਬੰਦ ਕਰਤਾ। ਇੱਕ ਮਿੰਟ, ਹੁਣ ਪਿੱਛੇ ਮੀਂਹ ਪਏ ਆ ਬਰੇ, ਇੱਕ ਮਿੰਟ, ਮੀਂਹ ਪਾਇਆ ਪਿੱਛੇ, ਨਾਲਾ ਜਾਮ ਸਾਡਾ ਅੰਡਰਗਰਾਉਂਡ ਨੇ ਬਣਾਇਆ ਸੀਗਾ ਪੰਜਾਹ ਲੱਖ ਰੁਪਏ ਲਾ ਕੇ ਜਦੋਂ, ਉਹ ਬੰਦ ਪਿਆ ਸੀ, ਛੱਪੜ ਬੰਦ ਹੋ ਗਏ ਸੀ, ਪਾਣੀ ਲੰਘਦਾ ਨਹੀਂ ਸੀ। ਰਾਤ ਨੂੰ ਆ ਕੇ ਸੀਵਰੇਜ ਪਟਾਇਆ ਲਿਆ ਕੇ, ਸਿਆਸੀ ਲੋਕਾਂ ਨੇ ਪਟਾਇਆ।
ਸੈਣੇ।
ਇਹ ਲਾਭ ਉੱਗੋ ਗਏ ਨੇ, ਇਹਨੇ ਪਟਾਇਆ ਕਿ ਇਹਨੇ ਬੰਦ ਕਰਾਇਆ ਸੀ ਇਹਨੇ, ਸੁਖਵਿੰਦਰ ਨੇ ਬਣਾਇਆ ਸੀ, ਇਹਨੇ ਪਟਾਇਆ ਸੀ।
ਇੱਕ ਇੱਕ ਵੀਰੇ ਪਹਿਲਾ ਸਰ ਇੱਕ ਇਹੋ ਜਿਹਾ ਪੰਜਾਬ ਚੋਂ ਪਹਿਲਾ ਸਰਪੰਚ ਆਉਣਾ ਜਿਹਨੇ ਸਰਕਾਰ ਤੋਂ ਤੀਹ ਚਾਲੀ ਲੱਖ ਰੁਪਇਆ ਲੈਣਾ ਹੋਊਗਾ, ਜਿਹੜਾ ਆਪਦੇ ਪੱਲਿਓਂ ਲਈ ਬੈਠਾ ਸੀ ਵਿਚਾਰਾ।